ਆਹ ਦੇਖ ਲਓ ਭਰਾ, ਐਂ ਪੱਠੇ ਚੱਕ ਕੇ ਲੈ ਗਏ ਹਾਂ, ਠੀਕ ਏ। ਅੱਜ ਕਹਿੰਦੇ ਕਿੱਥੇ ਆ ਗਏ? ਅੱਜ ਉੱਥੇ ਆ ਗਏ ਜਿੱਥੇ ਪੱਠੇ ਵੱਢਣ ਨੂੰ ਕਿਸੇ ਦਾ ਜੀ ਨਹੀਂ ਕਰਦਾ, ਕਿਉਂਕਿ ਜਿੱਦਾਂ ਤੁਸੀਂ ਦੇਖ ਸਕਦੇ ਅੱਜ ਧੁੱਪ ਲੱਗੀ ਹੋਈ ਆ ਨਾ, ਥੋੜ੍ਹੀ ਥੋੜ੍ਹੀ ਲੱਗੀ, ਠੀਕ ਏ। ਜੇ ਧੁੱਪ ਲੱਗੀ ਹੋਵੇ ਨਾ, ਆਹ ਜਗ੍ਹਾ ਹੈਗੀ ਨੀਵੀਂ, ਠੀਕ ਏ। ਇੱਧਰਲੀ ਸਾਈਡ ਤੇ ਹੈਗੀ ਸੜਕ, ਸੋ ਸੜਕ ਤੋਂ ਯਾਨੀ ਕਿ 15-20 ਫੁੱਟ ਨੀਵੀਂ ਆ ਜਗ੍ਹਾ, ਠੀਕ ਏ। ਇਸੇ ਕਰਕੇ ਭਰਾ ਧੁੱਪ ਲੱਗੀ ਹੋਵੇ ਤਾਂ ਬੜਾ ਜਲੂਸ ਨਿਕਲਦਾ, ਵਾ ਵੂ ਨਹੀਂ ਲੱਗਦੀ। ਜੇ ਮੀਂਹ ਪਿਆ ਹੋਵੇ, ਠੀਕ ਏ, ਸੜਕ ਦਾ ਸਾਰਾ ਪਾਣੀ ਇੱਥੇ ਆ ਕੇ ਡਿੱਗਦਾ। ਆਹ ਤੁਸੀਂ ਦੇਖ ਸਕਦੇ ਆ ਜਗ੍ਹਾ, ਠੀਕ ਏ, ਇੱਥੇ ਪਹਿਲਾਂ ਪਾਣੀ ਸੀ, ਤਿਲਕਣ ਹੋਈ ਪਈ ਹਲੇ ਤੱਕ ਵਾਹਵਾ, ਹਲੇ ਤੱਕ ਤੁਸੀਂ ਦੇਖ ਸਕਦੇ ਕਿੰਨੀ ਤਿਲਕਣ ਆ, ਠੀਕ ਏ। ਸੋ ਇਸੇ ਕਰਕੇ ਇੱਧਰ ਨੂੰ ਕੋਈ ਮੂੰਹ ਨਹੀਂ ਕਰਦਾ ਤੇ ਪੱਠਾ ਬੜਾ ਜ਼ਿਆਦਾ, ਠੀਕ ਹੈ। ਅੱਜ ਤੋਂ 2 ਮਹੀਨੇ ਪਹਿਲਾਂ ਆਪਾਂ ਇੱਥੋਂ ਪੱਠੇ ਵੱਢ ਕੇ ਗਏ ਹਾਂ, ਉਸ ਤੋਂ ਬਾਅਦ ਬੜਾ ਮੀਂਹ ਪੈਂਦਾ ਰਿਹਾ, ਲਗਾਤਾਰ ਮੀਂਹ ਪੈਣ ਕਾਰਨ ਬੜਾ ਪਾਣੀ ਭਰ ਗਿਆ ਫੁੱਟ ਫੁੱਟ, ਇਸੇ ਕਰਕੇ ਬਾਅਦ 'ਚ ਫਿਰ ਇੱਥੇ ਆਇਆ ਨਹੀਂ ਗਿਆ, ਠੀਕ ਹੈ। ਹੁਣ ਉੱਦਾਂ ਮਤਲਬ ਕਿ ਪਿਛਲੇ ਇੱਕ ਦੋ ਹਫ਼ਤਿਆਂ ਤੋਂ ਮੀਂਹ ਘੱਟ ਪੈਂਦਾ ਏ, ਧੁੱਪ ਜ਼ਿਆਦਾ ਲੱਗਦੀ, ਇਸੇ ਕਰਕੇ ਮੈਂ ਕਿਹਾ ਚੱਲ ਇੱਥੇ ਆ ਜਾਂਦੇ ਹਾਂ, ਠੀਕ ਹੈ। ਤੇ ਬਾਕੀ ਭਰਾ ਹੁਣ ਦੇਖ ਲਿਓ, ਹੁਣ ਆਪਾਂ ਚੜ੍ਹਨਾ ਤਾਂ, ਠੀਕ ਹੈ। ਤਿੰਨ ਪੰਡਾਂ ਇੱਥੋਂ ਵੱਢੀਆਂ ਸੀ ਅੱਜ, 2 ਮਹੀਨਿਆਂ ਬਾਅਦ ਆਏ ਪੂਰੇ, ਠੀਕ ਹੈ। ਪਹਿਲਾਂ ਇੱਕ ਲੌ ਵੱਢ ਲਿਆ ਸੀ ਆਪਾਂ, ਪਹਿਲਾਂ ਬੜੇ ਲੰਮੇ ਲੰਮੇ ਸੀ, ਜਿੱਦਾਂ ਤੁਸੀਂ ਇੱਧਰਲੀ ਸਾਈਡ ਤੇ ਦੇਖ ਸਕਦੇ ਨਾ, ਉਹਨਾਂ ਦਾ ਰੰਗ ਹੀ ਯਾਨੀ ਕਿ ਵੱਖਰਾ ਗੋਲਡਨ ਜਿਹਾ, ਇਹਨਾਂ ਦਾ ਰੰਗ ਤੁਸੀਂ ਦੇਖ ਸਕਦੇ ਹਰਾ ਹਰਾ ਨਾ। ਆਹ ਜਿਹੜੇ ਪਿਛਲੇ ਪੱਠੇ ਇਹਨਾਂ ਤੁਸੀਂ ਰੰਗ ਦੇਖ ਸਕਦੇ, ਇਹਦੇ ਪਿੱਛੇ ਇਹ ਕਾਰਨ ਉਹ ਪੱਠੇ ਪੱਕ ਗਏ, ਠੀਕ ਹੈ। ਪਹਿਲਾਂ ਸਾਰਾ ਜਿੰਨਾ ਏਰੀਆ ਤੁਸੀਂ ਦੇਖ ਸਕਦੇ ਬੜਾ ਪੱਠਾ ਪੱਕਿਆ ਪਿਆ ਸੀ, ਸਾਰੇ ਇੱਥੋਂ ਵੱਢ ਕੇ ਲੈ ਗਏ। ਹੁਣ ਇਹ ਦੂਜੇ ਲੌ ਵਾਸਤੇ, ਠੀਕ ਹੈ। ਸੋ ਯਾਨੀ ਕਿ ਦੂਜੇ ਲੌ ਚ ਉੱਗ ਗਿਆ ਤੇ ਹੁਣ ਤੁਹਾਨੂੰ ਚੜ੍ਹ ਕੇ ਵਿਖਾਉਣਾ ਭਰਾ। ਆਹ ਇੱਕ ਤਰ੍ਹਾਂ 6-7 ਫੁੱਟ ਆਪਾਂ ਆਹ ਜਗ੍ਹਾ ਚੜ੍ਹ ਲਈ ਆ, ਠੀਕ ਹੈ। ਤੇ ਇੱਕ ਆਹ ਵਾਲਾ ਏਰੀਆ, ਠੀਕ ਹੈ, ਹੁਣ ਇਹਨੂੰ ਚੜ੍ਹਦੇ ਆ। ਇੱਥੋਂ ਭਰਾ ਪੱਠੇ ਚੁੱਕ ਕੇ ਲੈ ਗਏ ਤਿੰਨ ਪੰਡਾਂ, ਤੁਸੀਂ ਦੇਖ ਲਓ ਭਰਾ। ਕੋਈ ਵੀ ਜਾਨਵਰ, ਸੱਪ ਸਲੂਪੀ ਕਿੱਥੋਂ ਜਿੱਥੋਂ ਮਰਜ਼ੀ ਨਿਕਲ ਸਕਦਾ। ਹੁਣ ਤਾਂ ਫਿਰ ਵੀ ਆਹ ਜਗ੍ਹਾ ਸਾਫ਼ ਲੱਗਦੀ ਕਿਉਂਕਿ ਪੱਠੇ ਆਪਾਂ ਵੱਢ ਲਏ ਆ। ਜੇ ਨਾ ਵੱਢੇ ਹੁੰਦੇ ਭਰਾਵਾ, ਐਡੇ ਐਡੇ ਉੱਚੇ ਸੀ, ਠੀਕ ਹੈ, ਪੱਠੇ। ਆ ਇੱਥੋਂ ਥੱਲਿਓਂ ਲੈ ਗਏ, ਤੁਸੀਂ ਦੇਖ ਲਓ ਕਿੱਡੇ ਕਿੱਡੇ ਉੱਚੇ ਸੀ, 10-10, 12-12 ਫੁੱਟ। ਤੇ ਆਹ ਦੇਖ ਲਓ ਭਰਾ, ਐਂ ਪੱਠੇ ਚੱਕ ਕੇ ਲੈ ਗਏ ਹਾਂ, ਠੀਕ ਹੈ। ਤਿਆਰ ਹੈ ਆਪਣੇ ਪੱਠੇ। ਤੇ ਹੁਣ ਉਡੀਕਦੇ ਪਏ ਗੱਡੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ, ਸਾਰੇ ਭੈਣ ਭਰਾ ਲਾਈਕ ਜ਼ਰੂਰ ਕਰ ਦਿਓ।